ਖਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਤੁਹਾਡੇ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਮਿੰਕੂ ਜਵੰਦਾ ਜੀ ਦੀ ਟੀਮ ਨਾਲ?
ਦੇਖੋ ਜੀ, ਅਸੀਂ ਡਾਕਟਰ ਮਿੰਕੂ ਜਵੰਦਾ ਜੀ ਦੀ ਟੀਮ ਦਾ ਇੱਕ ਹਿੱਸਾ ਬਣਿਆ। ਅਸੀਂ ਆਪਦੇ ਆਪ ਨੂੰ ਬਹੁਤ ਕਰਮ ਵਾਲੇ ਮੰਨਦੇ ਆ ਕਿ ਅਸੀਂ ਡਾਕਟਰ ਮਿੰਕੂ ਜਵੰਦਾ ਜੀ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਹਾਂ ਤੇ ਡਾਕਟਰ ਮਿੰਕੂ ਜਵੰਦਾ ਜੀ ਪਿੰਡਾਂ ਦੇ ਵਿੱਚ ਜਿਵੇਂ ਸਿਲਾਈ ਸੈਂਟਰ ਉਹਨਾਂ ਨੇ ਬਲਕਿ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ, ਤਾਂ ਸਾਰੇ ਪਿੰਡਾਂ 'ਚ ਕਿਉਂਕਿ ਉਹ ਗੁੜੀਆ ਸਿੱਖਦੀਆਂ ਤਾਂ ਉਹ ਆਪਣੇ ਪੈਰਾਂ ਭਾਰ ਕਿਤੇ ਨਾ ਕਿਤੇ ਖੜ੍ਹੇ ਹੁੰਦੇ ਨੇ, ਕਿਉਂਕਿ ਅੱਜ ਦੀ ਮਹਿੰਗਾਈ ਬਹੁਤ ਆ ਤੇ ਘਰ ਦੇ ਖਰਚ ਚਲਾਉਣੇ ਬੜੇ ਔਖੇ ਹੋ ਜਾਂਦੇ ਆ। ਤਾਂ ਮਿੰਕੂ ਜਵੰਦਾ ਜੀ ਦੀ ਉਹ ਸੋਚ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਤਾਂ ਰੁਜ਼ਗਾਰ ਜਿਵੇਂ ਦੇ ਰਹੇ ਹਾਂ ਬੱਚਿਆਂ ਨੂੰ, ਤੇ ਨਾਲ ਨਾਲ ਅਸੀਂ ਜਿਵੇਂ ਕੋਈ ਜ਼ਰੂਰਤਮੰਦ ਆ, ਕੋਈ ਬਿਮਾਰ ਆ, ਚਲੋ ਨਹੀਂ ਆਪਦਾ ਘਰ ਦਾ ਰਾਸ਼ਨ ਵੀ ਨਹੀਂ ਚੱਲਦਾ, ਤਾਂ ਡਾਕਟਰ ਮਿੰਕੂ ਜਵੰਦਾ ਜੀ ਟੀਮ ਇਕੱਠੀ ਹੋ ਕੇ ਉਸ ਪਰਿਵਾਰ ਨੂੰ ਰਾਸ਼ਨ ਉਪਲਬਧ ਕਰਾਉਂਦੇ ਆ। ਤੇ ਨਾਲ ਨਾਲ ਜਿਵੇਂ ਕੋਈ ਜ਼ਰੂਰਤਮੰਦ ਆ ਕਿਸੇ ਦਾ, ਚਲੋ ਜਮੀ ਕ- ਕਰ ਨਹੀਂ ਸਕਦਾ, ਜਿਵੇਂ ਪ- ਪਿਛਲੇ ਮੀਂਹ ਕਾਰਨ ਘਰ ਡਿੱਗਿਆ ਤੀ, ਤਾਂ ਡਾਕਟਰ ਮਿੰਕੂ ਜਵੰਦਾ ਜੀ ਨੇ ਉਸ ਪਰਿਵਾਰ ਨੂੰ ਛੱਤ ਬਣਾ ਕੇ ਤੇ ਕਿਉਂਕਿ ਉਹਨਾਂ ਦੇ ਛੋਟੇ ਛੋਟੇ ਬੱਚੇ ਤੇ ਤਾਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਦੇਖਦੇ ਹੋਏ ਵੀ ਇਹ ਪੈਣਗੇ ਕਿੱਥੇ ਤੇ ਪੜ੍ਹਨਗੇ ਕਿੱਥੇ, ਕਿਉਂਕਿ ਅੱਜ ਕੱਲ੍ਹ ਬਿਨਾਂ ਪੜ੍ਹਾਈ ਤੋਂ ਕੁਝ ਵੀ ਨਹੀਂ ਹੈਗਾ, ਤਾਂ ਉਹਨਾਂ ਨੂੰ ਛੱਤ ਬਣਵਾ ਕੇ ਤੇ ਮਿੰਕੂ ਜਵੰਦਾ ਜੀ ਸਮੇਂ-ਸਮੇਂ ਸਿਰ ਆਪਣਾ ਉਪਰਾਲੇ ਨੇ ਜਿਹੜੇ ਐਨ ਜੀ ਓ ਵੱਲੋਂ ਚੱਲਦੇ ਰਹਿੰਦੇ ਆ। ਤੇ ਜਿਵੇਂ ਅਸੀਂ ਪਹਿਲਾਂ ਮੈਡੀਕਲ ਕੈਂਪ ਲਾਏ ਨੇ, ਤਾਂ ਮੈਡੀਕਲ ਕੈਂਪਾਂ ਨੂੰ ਦੇਖਦੇ ਹੋਏ ਜਦੋਂ ਇਹ ਨਾ ਬਿਮਾਰੀ ਰੁਕਣ ਸਿਰ ਆ ਰਹੀ ਆ, ਤਾਂ ਕਿਤੇ ਨਾ ਕਿਤੇ ਅਸੀਂ ਹੁਣ ਇਹ ਫੋਗ ਡਰਿਲ ਦਾ ਵੀ ਕੰਮ ਸ਼ੁਰੂ ਕੀਤਾ ਹੈ। ਤਾਂ ਸ਼ਹਿਰ 'ਚ, ਵਾਰਡਾਂ 'ਚ, ਕਿਉਂਕਿ ਮਿੰਕੂ ਜਵੰਦਾ ਜੀ ਕੋਲੇ ਪਿੰਡਾਂ 'ਚੋਂ ਔਰ ਸ਼ਹਿਰਾਂ 'ਚੋਂ ਲੋਕ ਆਏ, ਘਰੇ ਆ ਕੇ ਉਹਨਾਂ ਨੇ ਕਿਹਾ ਵੀ ਜਵੰਦਾ ਸਾਹਿਬ, ਸਾਨੂੰ ਬੜੀ ਦਿੱਕਤ ਆ ਰਹੀ ਆ ਵੀ ਕੋਈ ਨਾ ਕੋਈ ਇੱਕ ਦੋ ਮਰੀਜ਼ ਨਾਲ ਦੇ ਨਾਲ ਬਿਮਾਰ ਹੋਈ ਜਾਂਦੇ ਨੇ ਮੁਹੱਲੇ 'ਚ। ਤਾਂ ਉਸੇ ਚੀਜ਼ ਨੂੰ ਦੇਖਦੇ ਹੋਏ ਡਾਕਟਰ ਮਿੰਕੂ ਜਵੰਦਾ ਨੇ ਫੌਰੀ ਤੌਰ 'ਤੇ ਐਕਸ਼ਨ 'ਚ ਆ ਕੇ ਤਾਂ ਸਾਡੀ ਜਿਹੜੀ ਟੀਮ ਆ ਉਸੇ ਦਿਨ ਤੋਂ ਕੰਮ ਸ਼ੁਰੂ ਕੀਤਾ ਹੈ ਤੇ ਲਗਾਤਾਰ ਚੱਲ ਰਹੀ ਆ। ਤੇ ਜਿੰਨਾ ਚਿਰ ਸਾਡੀ ਟੀਮ ਦਾ ਸਹਿਯੋਗ ਨਾਲ ਤੇ ਮਿੰਕੂ ਜਵੰਦਾ ਜੀ ਦੇ ਸਹਿਯੋਗ ਨਾਲ ਇਹ ਕੰਮ ਨੂੰ ਅਸੀਂ ਸਿਰੇ ਲੈ ਕੇ ਚੱਲਾਂਗੇ ਤੇ ਅਸੀਂ ਰੁਕਣ ਵਾਲੇ ਨਹੀਂ ਹੈਗੇ। ਕੋਈ ਵੀ ਕੰਮ ਕਰਦੇ ਹਾਂ ਤਾਂ ਲੰਮਾ ਸਮਾਂ ਅਸੀਂ ਉਸ ਚੀਜ਼ ਨੂੰ ਵਧੀਆ ਤਰੀਕੇ ਨਾਲ ਬਲਕਿ ਘਰੋਂ ਘਰੀ ਜਾ ਕੇ ਕਰਦੇ ਹਾਂ ਜੀ।
ਕਿੰਨੇ ਵਾਰਡ ਹੋਏ ਨੇ?
ਅਸੀਂ ਇੱਕ ਦਿਨ 'ਚ ਤਿੰਨ ਤੋਂ ਚਾਰ ਵਾਰਡ ਕਰ ਦਿੰਦੇ ਹਾਂ ਜੀ।
ਹੁਣ ਤੱਕ ਕਿੰਨੇ ਹੋ ਗਏ?
ਜਿਵੇਂ ਅਸੀਂ ਪਰਸੋਂ ਸ਼ੁਰੂ ਕਰਿਆ, ਅਠਾਰਾਂ ਨੰਬਰ ਕੀਤਾ ਤੇ ਕੱਲ੍ਹ ਬਾਈ, ਵੀਹ ਕੀਤਾ, ਤੇਈ ਕੀਤਾ, ਤੇ ਜਿਵੇਂ ਅੱਜ ਅਸੀਂ ਬੀਐਸਐਨਐਲ ਪਾਰਕ ਕੀਤਾ ਤੇ ਹੁਣ ਅਸੀਂ ਇਹ ਤੋਂ ਬਾਅਦ ਗੁਰੂ ਨਾਨਕ ਕਲੋਨੀ ਕਰਾਂਗੇ ਤੇ ਥਲੇਸ ਬਾਗ ਕਰਾਂਗੇ, ਫਰੈਂਡਸ ਕਰਾਂਗੇ। ਤਾਂ ਅਸੀਂ ਤੀ- ਕੋਸ਼ਿਸ਼ ਕਰਦੇ ਵੀ ਜਿੰਨਾ ਏਰੀਆ ਨਿਬੜਦਾ ਨਿਬੜਦਾ, ਕਿਉਂਕਿ ਸਾਡੀ ਟੀਮ ਸਵੇਰੇ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਰੁਕਣ ਦਾ ਟਾਈਮ ਨਹੀਂ ਲੈਂਦੀ, ਤਾਂ ਫਿਰ ਚਲਦੀ ਰਹਿੰਦੀ ਆ। ਜਿੰਨਾ ਕੰਮ ਨਹੀਂ ਨਿਬੜਦਾ, ਜਿੰਨਾ ਹੁੰਦਾ ਵੱਧ ਤੋਂ ਵੱਧ ਨਿਬੇੜਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਇਹ ਮੱਛਰ ਆ, ਇਹ ਜਿੰਨਾ ਵਧੂਗਾ ਉਨਾ ਇਹ ਖਰਾਬ ਕਰਦੇ, ਇਹਨੂੰ ਠੱਲ ਪਾਉਣੀ ਬੜੀ ਜ਼ਰੂਰੀ ਹੈ ਜੀ।